ਉਹ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ ਟਰਾਂਸ ਬਾਰਡਰ ਇੱਕ ਡਰੱਗ ਕਾਰਟਲ ਬਸਟ ਕੀਤਾ 5 ਕਿਲੋ ਹੀਰੋਇਨ ਤੇ 100 ਗ੍ਰਾਮ ਤੇ 5 ਕਿਲੋ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀਏ ਚ ਗ੍ਰਫਤਾਰ ਕੀਤਾ ਗਿਆ ਹੈ ਤੱਕ ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ ਸਨ ਆਫ ਕੁਲਵਿੰਦਰ ਸਿੰਘ ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ ਪੀਐਸ ਮਮਦੋਤ ਡਿਸਟ੍ਰਿਕਟ ਫਿਰੋਜ਼ਪੁਰ ਦਾ ਔਰ ਇਹਨੂੰ ਜਿਹੜਾ ਮੋੜਲੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਅਮਰਸਰ ਸੈਕਟਰ ਦੇ ਵਿੱਚੋਂ ਰੂਰਲ ਦੇ ਏਰੀਆ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ ਉੱਥੋਂ ਲੈ ਕੇ ਵਾਪਸ ਇੱਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ ਜਿਹਦੇ ਸੁਪਰਵਾਈਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ ਏਸੀਪੀ ਕੁਲਦੀਪ ਜੀ ਔਰ ਅਮੋਲਕ ਸਾਡੇ ਇਨਸਪੈਕਟਰ ਸੀ ਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਜੇ ਜੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦੇਈਏ ਤਾਂ ਗੁਰਵੀਰ ਜਿਹੜਾ ਇਹ ਪਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਹੈ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ 2021 ਤੋਂ ਉੱਥੇ ਕੰਮ ਕਰ ਰਿਹਾ ਹੈ 32 ਸਾਲ ਉਮਰ ਹੈ 12ਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਕੰਮ ਕਰ ਰਿਹਾ ਹੈ ਤਕਰੀਬਨ 3-4 ਮਹੀਨੇ ਤੋਂ ਜਦੋਂ ਪਤਾ ਲੱਗਿਆ ਮੋੜਲੀ ਪੁੱਛਗਿੱਛ ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਤੇ ਦੇਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋਟ ਦਾ ਏਰੀਆ ਹੈ ਉਹ ਆਪ ਬਾਰਡਰ ਹੈ ਪਰ ਉਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸ ਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ ਪਰ ਵਿੱਚ ਅਲੱਗ-ਅਲੱਗ ਕਟਆਊਟ ਲਾਏ ਹੋਏ ਆ ਇਹ ਪਿਕਅਪ ਕਰ ਰਿਹਾ ਕੋਈ ਦੂਸਰੇ ਅੱਗੇ ਨੂੰ ਕਰ ਰਿਹਾ ਉਹ ਸਾਰੇ ਚੇਨ ਜਿਹੜੀ ਹੈ ਉਹ ਤੇ ਵਰਕ ਕੀਤਾ ਜਾਊਗਾ ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਮੈਂ ਤਾਂ ਦੱਸ ਨਹੀਂ ਯੰਮਰ ਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਪਿਕਅਪ ਕਰਨਾ ਆਇਆ ਸੀਗਾ ਉਹਦੇ ਵਿੱਚ ਅਸੀਂ ਤਾਂ ਜਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ ਬਿਕੋਜ਼ ਸਾਰੇ ਕੱਟ ਆਊਟ ਆਪਾਂ ਵਾਈਪ ਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਬਿਕੋਸ ਦੇਖੋ ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ ਉਹ ਵੀ ਕੰਟਰੈਕਟ ਡਰਾਈਵਰ ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ ਉਹ ਉਹ ਵੀ ਸੁਪਰਟ ਅਪਾਰਟਮੈਂਟ ਦਾ ਸੰਬੰਧ ਨਹੀਂ ਉਹ ਅਜੇ ਤੱਕ ਤੈਹੀ ਪਸ ਲੱਗਿਆ ਵੀ ਉਹਦਾ ਕੋਈ ਗਾਰੰਟੀ ਨਹੀਂ ਹੋਈ ਪਰ ਉਹ ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਹੋਸਤੇ ਉਹ ਚੱਕ ਕਰ ਰਹੇ ਆ ਜੀ ਸਾਰੀ ਇਮੀਡੀਏਟ ਤੋਟਨਾ ਸ਼ੇਅਰ ਕੀਤਾ ਜਾ ਰਿਹਾ ਹੈ ਨੈਸ਼ਨਲ ਹੈਲਥ ਮਿਸ਼ਨ ਜਿਹੜਾ ਉਹਦੇ ਵਿੱਚ ਇਹ ਕੰਮ ਕਰ ਰਿਹਾ ਸਰ 3 ਮਹੀਨੇ ਤੋਂ ਇਹ ਕੰਮ ਕਰ ਰਿਹਾ ਕਿੰਨੀ ਐਸਸਾਈਨਮੈਂਟ ਆ ਦਿੱਤਾ ਕਿ ਡਿਲੀਵਰ ਕਰ ਦਿੱਤੇ ਕੋਈ ਹਜੇ ਇੰਨਾ ਕਹਿਣਾ ਐ ਐਗਜੈਕਟ ਨਹੀਂ ਐ ਪਰ ਡੈਫੀਨਿਟਲੀ 3 ਮਹੀਨੇ ਜੇ ਮੈਨੂੰ ਲੱਗਦਾ ਕਾਫੀ ਵਰੀਏ ਨੇ ਚੱਕਰ ਲਾਏ ਹੁਣੇ ਹਾਂ 5 ਕਿਲੋ 100 ਗ੍ਰਾਮ ਹੈ ਜੀ ਔਰ ਅੱਛੀ ਐ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਤੇ ਤੇ ਮੈਨੂੰ ਕਾਫੀ ਉਮੀਦ ਐ ਕਿ ਸਾਨੂੰ ਜਿਹੜਾ ਇਹ ਸਾਰਾ ਡਰਗ ਕਟਲ ਐ ਇਹਦੀ ਜਿਹੜੀ ਲਿੰਕੇਜਸ ਨੇ ਉਹ ਜਿਹੜੀ ਟ੍ਰਾਂਸ ਬਾਰਡਰ ਨੇ ਬੇਸਿਕਲੀ ਹਾਂਜੀ ਬਿਲਕੁਲ ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕੱਟ ਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਆ ਇਹ ਤਾਂ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈ ਟੀਮ ਨੇ ਕੀਤਾ ਤੇ ਵਾ ਵਰਥ ਹਟ ਮਾਰਿੰਗ ਹੈ ਜੀ ਇਹੀ ਲੱਗ ਰਿਹਾ ਜੀ ਕਿਉਂਕਿ ਉਹ ਕੱਟ ਆਊਟ ਅੱਗੇ ਨਹੀਂ ਉਹਨਾਂ ਨੂੰ ਫੜੇ ਜਾਊਗਾ ਸਾਰਾ ਸਰ ਇਹ ਮੈਰਿਟ ਹੈ ਜਾਂ ਮੈਰਿਟ ਇਹ ਪਤਾ ਕਰਨਾ ਪਊਗਾ ਮੈਂ ਮੈਂ ਤਾਂ ਨਹੀਂ ਧਿਆਨ ਦਿੱਤਾ ਵੀ ਮੈਰਿਟ ਹੈ ਸਮੱਸਿਆ ਕੈਂਟੋਨਮੈਂਟ ਏਰੀਆ ਤੋਂ ਆਰਕਾਰ ਕੁੱਢੀ ਠੀਕ ਹੈ ਜੀ